ਅੱਜ ਪਹੁੰਚੇ ਨੇ। ਲਗਾਤਾਰ ਲਗਭਗ ਸਮਾਂ ਹੈਗਾ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ ਨੇ ਜੀ। ਲੋਕਾਂ ਦੀ ਬਹੁਤ ਲਾਂਭੇ ਆ ਰਹੇ ਸੀ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਕੁਝ ਮੁਲਾਜ਼ਮ ਨੇ, ਸਾਰੇ ਨਹੀਂ, ਉਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਨੇ, ਡਿਊਟੀ ਦੇ ਜਿਹੜੀ ਹਾਜ਼ਰੀ ਹੈ ਉਹ ਜਾਲੀ ਲਾਈ ਜਾਂਦੀ ਹੈ, ਆਪ ਹੁੰਦੇ ਨਹੀਂ। ਫਾਇਰ ਬ੍ਰਿਗੇਡ ਦੀ ਅਤਨ ਅਚਨਚੇਤ ਜਿਹੜੀ ਹੈ ਉਹ ਚੈਕਿੰਗ ਕੀਤੀ ਗਈ ਕਿਉਂਕਿ ਲੋਕਾਂ ਵੱਲੋਂ ਕਾਫੀ ਲਾਂਭੇ ਆ ਰਹੇ ਸੀ। ਸਰਦਾਰ ਜੀ, ਤੁਹਾਡਾ ਕੀ ਨਾਮ ਹੈ?
ਲਵਪ੍ਰੀਤ ਸਿੰਘ।
ਤੇ ਪ੍ਰਧਾਨ ਜੀ ਤੁਹਾਡਾ?
ਪ੍ਰਵੀਨ।
ਪ੍ਰਵੀਨ ਜੀ, ਤੁਹਾਡਾ ਸਰ?
ਗੁਰਤੇਜ ਸਿੰਘ।
ਕਿੰਨੇ ਵਜੇ ਤੋਂ ਤੁਹਾਡੀਆਂ ਡਿਊਟੀਆਂ ਸ਼ੁਰੂ ਹੋਈਆਂ ਨੇ?
ਤੇ ਗੁਰਤੇਜ ਸਿੰਘ ਜੀ।
ਚਾਰ ਵਜੇ। ਚਾਰ ਵਜੇ।
ਤੁਹਾਡੀ ਵੀ ਚਾਰ ਵਜੇ ਤੋਂ?
ਓਕੇ ਜੀ। ਤੇ
ਤੁਹਾਡੀ?
ਚਾਰ ਵਜੇ।
ਕਿਹਨਾਂ ਦੀ ਡਿਊਟੀ ਬਾਰਾਂ ਵਜੇ ਸ਼ੁਰੂ ਹੋਣੀ ਸੀ ਹੁਣ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ।
ਜਰਨੈਲ ਸਿੰਘ ਦੀ ਬਾਰਾਂ ਵਜੇ ਡਿਊਟੀ ਸ਼ੁਰੂ ਹੋਣੀ ਸੀ, ਪਰ ਉਹ ਨਹੀਂ ਪਹੁੰਚੇ ਜੀ।
ਹਾਂਜੀ।
ਪ੍ਰਧਾਨ ਸੁਜਾਤਾ ਚਾਵਲਾ, ਨਗਰ ਕੌਂਸਲ NABHA, ਤੇ ਸਾਡਾ ਵੀਰ ਸਨੀ ਮਨਿੰਦਰਪਾਲ ਸਿੰਘ ਐਮਸੀ ਅੱਜ ਪਹੁੰਚੇ ਨੇ। ਲਗਾਤਾਰ ਲਗਭਗ ਸਮਾਂ ਹੈਗਾ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ ਨੇ ਜੀ। ਲੋਕਾਂ ਦੀ ਬਹੁਤ ਲਾਂਭੇ ਆ ਰਹੇ ਸੀ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਕੁਝ ਮੁਲਾਜ਼ਮ ਨੇ, ਸਾਰੇ ਨਹੀਂ, ਉਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਨੇ, ਡਿਊਟੀ ਦੇ ਜਿਹੜੀ ਹਾਜ਼ਰੀ ਹੈ ਉਹ ਜਾਲੀ ਲਾਈ ਜਾਂਦੀ ਹੈ, ਆਪ ਹੁੰਦੇ ਨਹੀਂ ਪਰ ਹਾਜ਼ਰ ਹੋਣ ਦਾ ਨਾਟਕ ਕੀਤਾ ਜਾਂਦਾ।
ਹੈਲੋ। ਹੈਲੋ। ਨਹੀਂ ਚੱਕਿਆ।
ਤੇ ਅੱਜ ਉਹ ਸੁਧਾਰਨ ਲਈ ਰਾਤ ਨੂੰ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਸਾਡੇ ਐਮਸੀ ਸਾਹਿਬਾਨ ਤੇ ਪ੍ਰਧਾਨ ਨਗਰ ਕੌਂਸਲ NABHA ਦੋਨੋਂ ਤੇ ਮੈਂ ਨਾਲ ਅਸੀਂ ਇਕੱਠੇ ਇੱਥੇ ਪਹੁੰਚੇ ਹਾਂ। ਭਾਜੀ, ਕੀ ਨਾਮ ਆ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ।
ਨਾਈਟ ਸ਼ਿਫਟ ਤੁਹਾਡੀ ਕਿੰਨੇ ਵਜੇ ਤੋਂ ਸ਼ੁਰੂ ਹੋਈ ਹੈ?
ਚਾਰ ਤੋਂ।
ਜਿਹੜੀ ਬਾਰਾਂ ਵਜੇ ਤੋਂ ਡਿਊਟੀ ਚੇਂਜ ਹੋਣੀ ਸੀ ਅੱਜ?
ਹਾਂਜੀ, ਚੇਂਜ ਹੋ ਗਈ ਜੀ।
ਆਓ ਰਜਿਸਟਰ ਦਿਖਾਇਓ, ਸਾਰੇ ਹਾਜ਼ਰ ਨੇ?
ਹਾਂਜੀ ਹਾਂ।
ਇਹ ਕੌਣ, ਪ੍ਰਵੀਨ? ਆਓ ਡਰਾਈਵਰ ਸਾਹਿਬ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੌਣ ਕੌਣ ਹੈ ਡਿਊਟੀ ਤੇ ਅੱਜ? ਹੈ
ਉਧਰ ਦਫ਼ਤਰ 'ਚ ਚਲੋ, ਦਫ਼ਤਰ 'ਚ ਲੱਗੀ ਹੋਈ।
ਕੌਣ ਕੌਣ ਅੱਜ ਹਾਜ਼ਰ? ਤਿੰਨੇ ਹੀ ਹੋ?
ਹਾਂਜੀ।
ਲਵਪ੍ਰੀਤ ਹੈਗਾ ਜੀ।
ਉਹ ਕਿੱਥੇ ਹੈ?
ਆ ਲੱਤ ਤੇ ਹੈਗਾ ਜੀ।
ਵਾਸ਼ਰੂਮ।
ਅੱਛਾ, ਹਾਂਜੀ, ਕੀ ਹਾਲ ਆ?
ਉਧਰ ਆਫਿਸ ਚਲੋ, ਆਫਿਸ ਆ ਜਾਓ।
ਆਜੋ ਆਫਿਸ ਚ ਆਜੋ।
ਉਹ ਲੋਕ ਲੱਗਿਆ ਜੀ।
ਕੋਈ ਗੱਲ ਨਹੀਂ, ਇੱਥੇ ਹੀ ਰੱਖ ਲਓ।
ਨਾ ਆਜੋ ਜੀ, ਆਜੋ, ਕੋਈ ਨਹੀਂ।
ਨਾ ਨਾ, ਇੱਥੇ ਹੀ ਰੱਖ ਲੈ, ਬਾਹਰ ਹੀ ਰੱਖ ਲੈ।
ਇੱਧਰ ਰੱਖ ਲਓ, ਬਾਹਰ ਰੱਖ। ਇਹ ਕਿਹਦੀ ਨਿਗਰਾਨੀ 'ਚ ਹੁੰਦਾ ਹੈ ਰਜਿਸਟਰ?
ਇਹ ਉਰੀ ਸਾਡੇ ਕੋਲ ਹੀ ਹੁੰਦਾ ਜੀ, ਸ਼ਾਇਦ ਆਪ ਦੇ ਸਾਈਨ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਸੁਜਾਤਾ ਚਾਵਲਾ, ਪ੍ਰਧਾਨ ਨਗਰ ਕੌਂਸਲ NABHA, ਤੇ ਸਾਡੇ ਸਨੀ ਜੀ, ਮਨਿੰਦਰਪਾਲ ਐਮਸੀ, ਸਾਡੇ ਡਰਾਈਵਰ ਸਾਹਿਬਾਨ। ਭਾਜੀ, ਕੀ ਨਾਮ ਆ ਤੁਹਾਡਾ?
ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਤੁਹਾਡੀ ਡਿਊਟੀ ਚੱਲ ਰਹੀ ਹੈ? ਕਿੰਨੇ ਵਜੇ ਸ਼ੁਰੂ ਹੋਈ?
ਚਾਰ ਵਜੇ।
ਓਕੇ ਸਰ, ਕਿ ਸਵੇਰੇ ਕਿੰਨੇ ਵਜੇ ਤੱਕ?
ਅੱਠ ਵਜੇ ਤੱਕ।
ਡਨ ਜੀ। ਫਾਇਰ ਬ੍ਰਿਗੇਡ ਦੀ ਅਤਨ ਅਚਨਚੇਤ ਜਿਹੜੀ ਹੈ ਉਹ ਚੈਕਿੰਗ ਕੀਤੀ ਗਈ ਕਿਉਂਕਿ ਲੋਕਾਂ ਵੱਲੋਂ ਕਾਫੀ ਲਾਂਭੇ ਆ ਰਹੇ ਸੀ। ਸਰਦਾਰ ਜੀ, ਤੁਹਾਡਾ ਕੀ ਨਾਮ ਹੈ?
ਲਵਪ੍ਰੀਤ ਸਿੰਘ ਜੀ।
ਤੇ ਪ੍ਰਧਾਨ ਜੀ ਤੁਹਾਡਾ?
ਪ੍ਰਵੀਨ ਕੁਮਾਰ।
ਪ੍ਰਵੀਨ ਜੀ, ਤੁਹਾਡਾ ਸਰ?
ਗੁਰਤੇਜ ਸਿੰਘ ਜੀ।
ਕਿੰਨੇ ਵਜੇ ਤੋਂ ਤੁਹਾਡੀਆਂ ਡਿਊਟੀਆਂ ਸ਼ੁਰੂ ਹੋਈਆਂ ਨੇ?
ਤੇ ਗੁਰਤੇਜ ਸਿੰਘ ਜੀ।
ਚਾਰ ਵਜੇ। ਚਾਰ ਵਜੇ।
ਤੁਹਾਡੀ ਵੀ ਚਾਰ ਵਜੇ ਤੋਂ?
ਓਕੇ ਜੀ। ਤੇ
ਤੁਹਾਡੀ?
ਚਾਰ ਵਜੇ।
ਕਿਹਨਾਂ ਦੀ ਡਿਊਟੀ ਬਾਰਾਂ ਵਜੇ ਸ਼ੁਰੂ ਹੋਣੀ ਸੀ ਹੁਣ?
ਠੀਕ ਹੈ।
ਜਰਨੈਲ ਸਿੰਘ ਜੀ ਹੈ ਜੀ।
ਜਰਨੈਲ ਸਿੰਘ।
ਜਰਨੈਲ ਸਿੰਘ ਦੀ ਬਾਰਾਂ ਵਜੇ ਡਿਊਟੀ ਸ਼ੁਰੂ ਹੋਣੀ ਸੀ, ਪਰ ਉਹ ਨਹੀਂ ਪਹੁੰਚੇ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਦੀ ਫਿਰ ਹਾਜ਼ਰੀ ਕਿਹਨੇ ਲਾਈ ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਜੀ।
ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਸਰ।
ਕਿੱਥੇ ਲੱਗੀ ਹੋਈ ਜੀ?
ਹਾਜ਼ਰੀ ਕਿੱਥੇ ਲੱਗੀ ਹੋਈ ਹੈ?
ਨਾਮ ਲਿਖਿਆ ਜੀ, ਉਹ ਪਹੁੰਚਿਆ ਨਹੀਂ।
ਉਹ ਤਾਂ ਨਾਂ ਹੀ ਲਿਖਿਆ ਹੁੰਦਾ ਜੀ ਮਤਲਬ ਸਾਡਾ।
ਨਹੀਂ, ਉਹਦੀ ਹਾਜ਼ਰੀ ਕਿਹਨੇ ਪਾਈ ਹੈ ਜੀ?
ਜਰਨੈਲ ਸਿੰਘ ਨਾਲ
ਹਾਜ਼ਰੀ ਤਾਂ ਉਹਦੀ ਲੱਗੀ ਨਹੀਂ ਹੋਈ, ਹਾਜ਼ਰੀ ਤਾਂ ਤੁਹਾਡੀਆਂ ਆਹ ਲੱਗੀਆਂ ਹੋਈਆਂ ਨੇ,
ਨਹੀਂ ਨਹੀਂ, ਆਹ ਦੇਖੋ, ਆਹ ਪਾਈ ਹੋਈ ਨਾ।
ਨਹੀਂ ਨਹੀਂ, ਇਹ ਲੱਗੀ ਹੋਈ ਹੈ,
ਸਾਈਨ ਹੋਏ ਹੋਏ ਨੇ।
ਇਹ ਹਾਜ਼ਰੀ ਕਿਹਨੇ ਪਾਈ ਹੈ ਸਰ ਉਹਦੀ?
ਹਾਜ਼ਰੀ ਲੱਗੀ ਹੋਈ ਹੈ, ਫਰਜ਼ ਬੰਦੇ।
ਨਹੀਂ ਸਰ, ਜਰਨੈਲ ਸਿੰਘ ਦੀ ਹਾਜ਼ਰੀ ਕਿਹਨੇ ਪਾਈ ਆ?
ਨਹੀਂ ਮੈਂ ਨਹੀਂ ਮੈਨੇ ਪਾਈ ਆ ਸਰ ਇਹ ਤਾਂ।
ਉਹ ਕਿਉਂ ਸਰ?
ਅੱਗੇ ਹੀ ਪਾਉਂਦੇ ਆ ਸਰ, ਉਹਦੇ ਕਰਕੇ ਅਸੀਂ ਪਾਤੀ।
ਹੈ ਸਰ?
ਪਹਿਲਾਂ ਹੀ ਪਾਈ ਹੈ ਜੀ, ਆਹ ਮਤਲਬ ਹਾਜ਼ਰੀ ਸੀ।
ਨਹੀਂ, ਜਰਨੈਲ ਸਿੰਘ ਦੀ ਹਾਜ਼ਰੀ ਭਾਜੀ ਤੁਸੀਂ ਕਿਵੇਂ ਲਾ ਰਹੇ ਹੋ?
ਨਹੀਂ, ਇਦਾਂ ਹੁੰਦਾ ਸਰ, ਕੋਈ ਵੀ ਆ ਮਤਲਬ ਕੋਈ ਵੀ ਸ਼ਿਫਟ ਆ, ਤੁਸੀਂ ਕਦੇ ਵੀ ਚੈੱਕ ਕਰ ਲਓ, ਜਿਹੜੀ ਰਾਤ ਦੀ ਸ਼ਿਫਟ ਹੁੰਦੀ ਆ, ਸਾਰੇ ਇਦਾਂ ਹੀ ਪਾਉਂਦੇ ਆ ਜੀ
ਉਹ ਆਇਆ ਨਹੀਂ,
ਨਹੀਂ ਨਹੀਂ ਸਰ, ਇਹ ਲਾਅ ਮੁਤਾਬਕ ਸਹੀ ਹੈ ਵੀ?
ਹਾਜ਼ਰੀ। ਨਹੀਂ, ਉਹ ਹੈਗਾ ਗਲਤ ਹੈ ਜੀ ਬਿਲਕੁਲ।
ਫਿਰ ਤੁਸੀਂ ਗਲਤ ਕੰਮ ਕਰ ਰਹੇ ਹੋ।
ਨਹੀਂ, ਫਿਰ ਜੇ ਗਲਤ ਹੈ ਫਿਰ ਤੁਸੀਂ ਡਿਊਟੀ ਕਿਵੇਂ ਲਾ ਰਹੇ ਹੋ ਜੀ ਉਹਦੀ? ਉਹ ਗੈਰ ਹਾਜ਼ਰ ਹੈ ਤੇ ਤੁਸੀਂ ਉਹਦੀ ਹਾਜ਼ਰੀ ਪਾ ਰਹੇ ਹੋ। ਬਾਈ ਚਾਂਸ ਰੱਬ ਨਾ ਕਰੇ ਕੋਈ ਇੱਥੇ ਇਨਸੀਡੈਂਟ ਹੋ ਜੇ, ਕਿਸੇ ਤਰੀਕੇ ਦਾ ਕੁਝ ਹੋ ਜੇ, ਉਹਦੇ ਨਾਲ ਇਹ ਕਿੱਥੇ ਹੋ ਜੇ, ਹਾਜ਼ਰੀ ਉਰੇ ਪਈ ਹੋਈ ਹੈ ਭਾਜੀ।
ਜਾਂ ਉਹਦੇ ਨਾਲ ਹੀ ਹੋ ਜੇ, ਜਾਂ ਉਹੀ ਕਿਤੇ ਉਹੀ ਕੁਝ ਕਰਕੇ ਮਰਡਰ,
ਬਿਲਕੁਲ।
ਤੇ ਹਾਂਜੀ,
ਜੇ ਬਾਈ ਚਾਂਸ ਉਹ ਮਰਡਰ ਕਰਕੇ ਇੱਥੇ ਆ ਕੇ ਬਹਿ ਜੇ, ਤੁਹਾਡੀ ਹਾਜ਼ਰੀ ਤਾਂ ਪੈ ਗਈ, ਉਹਦੀ ਹਾਜ਼ਰੀ ਪਈ ਹੋਈ, ਅਗਲਾ ਤਾਂ ਸ਼ੋਅ ਕਰੂ ਮੈਂ ਤਾਂ ਇੱਥੇ ਹਾਜ਼ਰ ਸੀਗਾ, ਉਹ
ਹਾਂਜੀ
ਕੱਲ੍ਹ ਨੂੰ ਉੱਥੇ ਕੋਈ crime ਕੋਈ crime
ਉੱਥੇ ਮਰਡਰ ਕਰਦੇ,
ਕੱਲ ਨੂੰ ਕਿਤੇ ਕੋਈ crime ਕਰ
ਕਰਿਆ ਹੋਵੇ ਉੱਥੇ ਉਹ,
ਕੋਈ crime ਕਰਦੇ, ਮਰਡਰ ਨਹੀਂ, ਜੋ ਕੋਈ ਵੀ
ਸਕਦਾ ਹੈ।
ਤੁਸੀਂ ਗੈਰ ਹਾਜ਼ਰੀ
crime ਹੋ ਗਿਆ,
ਹਾਂਜੀ, ਚਲੋ
ਪਾ ਰਹੇ ਹੋ ਉਹਦੇ।
ਤੁਸੀਂ ਹਾਜ਼ਰੀ ਪਾ ਰਹੇ ਹੋ, ਸੌਰੀ, ਤੁਸੀਂ ਹਾਜ਼ਰੀ
ਗਾਹਾਂ ਗਾਹਾਂ ਤੋਂ ਜੀ ਚਲੋ।
ਨਹੀਂ, ਤੁਸੀਂ
ਪਾ ਰਹੇ ਹੋ ਉਹਦੇ।
ਨਹੀਂ, ਉਹਦੀ ਹਾਜ਼ਰੀ ਇਹ ਸਾਈਨ ਕਰ ਰਹੇ ਹੋ।
ਬੜੇ ਸ਼ੌਂਕ ਨਾਲ ਕਹਿ ਰਹੇ ਹੋ ਵੀ ਜੇ ਅਸੀਂ ਇਹ ਕੰਮ ਕਰਦੇ ਹਾਂ, ਜੇ ਕੰਮ ਗਲਤ ਹੁੰਦਾ ਆ ਰਿਹਾ ਤਾਂ
ਹਾਂ,
ਜੀ।
ਹਮੇਸ਼ਾ ਹੀ ਹੁੰਦਾ ਹੋਊਗਾ। ਬਿਲਕੁਲ ਗਲਤ ਕੰਮ ਹੈ, ਤੁਸੀਂ ਇਹ ਕਿਵੇਂ ਕਰ ਸਕਦੇ ਹੋ?
ਚਲੋ ਜੀ, ਗਾਹਾਂ ਨੂੰ ਨਹੀਂ ਪਾਉਂਦੀ, ਧਿਆਨ।
ਨਹੀਂ ਨਹੀਂ, ਚਲੋ ਉਹ ਤਾਂ
ਬਾਰਾਂ ਵਜੇ ਸ਼ਿਫਟ ਸ਼ੁਰੂ
ਗਲਤ ਗੱਲ
ਅਸੀਂ ਦੇਖ ਲਾਂਗੇ।
ਹੋ ਗਈ ਤਾਂ ਉਹ
ਹੈ ਇਹ ਕੰਮ।
ਹਾਂਜੀ
ਪਹੁੰਚੇ ਹੀ ਨਹੀਂ।
ਅਗਲਾ ਕੋਈ ਕੋਈ ਵੀ crime ਕਰਦੇ, ਕਿਤੇ ਵੀ ਕਰਦੇ।
ਚਲੋ ਠੀਕ ਹੈ ਜੀ।
ਜੀ।